कद तो, कॉपी like, तो, कर ले ਰਹੀ ਗੱਲ ਆ ਅੰਮ੍ਰਿਤਸਰ ਆ ਰਿਹਾ ਮੈਂ ਟਕਵਾਲ ਕਿਹਨੂੰ ਢੋਣੇ ਨਾ ਨਾ ਗੱਲ ਕਰਦੇ ਜੀ ਤੁਸੀਂ ਅੱਜ ਪਹੁੰਚੇ ਹੋ ਸੱਚਖੰਡ ਜੀ ਰਮੇਂਦਰ ਸਾਹਿਬ ਕੀ ਕਰਨਾ ਚਾਹੁੰਦੇ ਹੋ ਅੱਜ ਸੱਚਖੰਡ ਦਰਬਾਰ ਸਾਹਿਬ 'ਚ ਗੁਰੂ ਮਹਾਰਾਜ ਤੋਂ ਆਸ਼ੀਰਵਾਦ ਲੈਣ ਲਈ ਪੰਜਾਬ ਦੀ ਪੰਜਾਬੀਆਂ ਦੇ ਚੜ੍ਹਦੀ ਕਲਾ ਦਾ ਆਸ਼ੀਰਵਾਦ ਲੈਣ ਲਈ ਆਮ ਆਦਮੀ ਪਾਰਟੀ ਦੀ ਜਿੱਤ ਦਾ ਆਸ਼ੀਰਵਾਦ ਲੈਣ ਵਾਸਤੇ ਅੱਜ ਦਰਬਾਰ ਸਾਹਿب ਵਿਖੇ ਪਹੁੰਚੇ ਆ ਤੇ ਕਿਉਂਕਿ ਸਾਰੀ ਤਾਕਤ ਸਾਂਝੀ ਵਾਲਤਾ ਭਾਈਚਾਰਕ ਸਾਂਝ ਦਸੰਦੇਸ ਇਸ ਮਹਾਨ ਸਥਾਨ ਤੇ ਜਾਂਦਾ ਪੂਰੀ ਦੁਨੀਆ ਇਸ ਇੱਥੇ ਮੱਥਾ ਟੇਕਣ ਵਾਸਤੇ ਸਾਰੇ ਆਏ ਆ ਕੰਟੀਨਿਊ ਜੀ ਕੱਲ ਜਿਹੜਾ ਕੀ ਨਾਰਾ ਭਗਵੰਤਪਾਲ ਹਰਮਨ ਨੂੰ ਕੱਲ ਦਿੱਤਾ ਗਿਆ ਕੱਲ ਸਾਰਿਆਂ ਦੀ ਮੀਟਿੰਗ ਸੀ ਅਭੀ ਭਗਵੰਤ ਸਿੰਘ ਮਾਨ ਜੀ ਨੇ ਮੁੱਖ ਮੰਤਰੀ ਜੀ ਨੇ ਦੇਸ਼ ਵਿੱਚ ਲੋਕਤੰਤਰ ਨੂੰ ਬਚਾਉਣ ਲਈ ਜੋ ਤਾਨਾਸ਼ਾਹੀ ਨੂੰ ਜਵਾਬ ਦੇਣ ਲਈ ਔਰ ਸਮੂਹ ਪੰਜਾਬੀਆਂ ਨੂੰ ਇਕੱਠੇ ਕਰਨ ਲਈ ਸਾਂਝੀ ਵਲਤਾ ਦਾ ਡਿਵੈਲਪਮੈਂਟ ਦਾ ਵਿਕਾਸ ਦਾ ਸੰਦੇਸ਼ ਦਿੱਤਾ ਔਰ ਸਿਮਰਤ ਕੋਰ ਬਾਦਲ ਹੋਣੇ ਆਏ ਸੀ ਉਹਨਾਂ ਨੇ ਕਿਹਾ ਕਿ ਪਾਰਟੀ ਉਹਨਾਂ ਦੀ ਚੜ੍ਹਦੀ ਕਲਾ ਚਾਹਤ ਹੈ ਇਸ ਵਾਰ ਖੇਤਰੀ ਪਾਰਟੀ ਸ਼੍ਰੋਮਣੀ ਕਾਲੀ ਦਲ ਜਿੱਤ ਹਾਸਲ ਕਰੇ ਪੰਜਾਬ ਦੇ ਲੋਕ ਅਸਾਧ ਦੇਣਗੇ ਖੇਤਰੀ ਪਾਰਟੀ ਆਮ ਆਦਮੀ ਪਾਰਟੀ ਵੀ ਪੰਜਾਬ ਦੀ ਪਾਰਟੀ ਆ ਸਰਦਾਰ ਭਗਵੰਤ ਸਿੰਘ ਮਾਨ ਨੇ ਐਸੇ ਕੰਮ 2 ਸਾਲ ਚ ਕਰਕੇ ਦੱਸਿਆ 90% ਲੋਕਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਇਧਰ ਸਰ ਤੇ ਬਿਨਾਂ ਸਪਾਰਸ਼ ਬਿਨਾਂ ਰਿਸ਼ਵਤ ਤੋਂ ਨੌਕਰੀਆਂ ਮਿਲ ਰਹੀਆਂ 40000 ਬੱਚਿਆਂ ਨੂੰ ਨੌਕਰੀ ਮਿਲ ਗਈ ਹੈ ਹਸਪਤਾਲਾਂ ਚ ਦਵਾਈਆਂ ਮਿਲ ਰਹੀਆਂ ਆਮ ਇਨਸਾਨ ਦੀ ਆਮ ਪਰਿਵਾਰਾਂ ਦੀ ਪੁੱਛ ਪ੍ਰਤੀਤ ਆ ਜਿਹੜੀ dynastic politics ਜਿਹੜੀ ਰਜਵਾੜਾशाही ਉਹਨੂੰ ਖਤਮ ਕਰਤਾ ਪੰਜਾਬ 'ਚ ਸਰਦਾਰ ਭਗਤ ਸਿੰਘ ਮਾਨ ਨੇ ਉਹਨਾਂ ਨੇ ਜੋ ਮੂਵਮੈਂਟ ਚਲਾਈ ਆ ਪੰਜਾਬ 'ਚ ਨੌਜਵਾਨਾਂ ਨੂੰ ਇਕੱਠੇ ਕਰਨ ਦੀ ਲੋਕ ਸਮਝਦੇ ਸੀ ਕਿ ਪੰਜਾਬ ਨੂੰ ਇੱਕ ਐਸਾ ਨੇਤਾ ਚਲਾਵੇ ਜਿਹੜਾ ਖੁਦ ਇਮਾਨਦਾਰ ਹੋਵੇ ਜਿਹੜਾ ਖੁਦ ਕੰਮ ਕਰੇ ਜਿਹੜਾ ਆਮ ਲੋਕਾਂ ਦੀਆਂ ਭਾਵਨਾਵਾਂ ਨੂੰ ਸਮਝੇ ਤੇ ਸਮਝ ਕੇ ਉਹਦੀ ਸੇਵਾ ਕਰੇ ਲੋਕਾਂ ਦੀ ਤੇ ਉਹ 2022 ਚ ਪੰਜਾਬ ਦੇ ਲੋਕਾਂ ਨੇ ਦੇ ਦਿੱਤਾ ਪੰਜਾਬ ਨੂੰ ਪੰਜਾਬ ਦੇ ਲੋਕਾਂ ਤੋਂ ਵੱਡਾ ਫਤਵਾ ਤਾਂ ਕੋਈ ਨਹੀਂ ਦੇ ਸਕਦਾ ਚਰਨਜੀਤ ਸਿੰਘ ਕਲੇਮ ਤੁਸੀਂ ਐਜ਼ ਅ ਆਪੋਜੀਸ਼ਨ ਚਰਨਜੀਤ ਸਿੰਘ ਚੰਨੀ ਨੂੰ ਕਿਵੇਂ ਦੇਖਦੇ ਹੋ ਚਰਨਜੀਤ ਸਿੰਘ ਚੰਨੀ ਪੌਣੇ 5 ਸਾਲ ਪੰਜਾਬ ਚ ਮੰਤਰੀ ਰਹੇ 3 ਮਹੀਨੇ ਚੀਫ ਮਿਨਿਸਟਰ ਰਹੇ ਉਹਨਾਂ ਦੀ ਪੂਰੇ 5 ਸਾਲਾਂ ਦੀ ਕੋਈ ਅਚੀਵਮੈਂਟ ਨਹੀਂ ਕੋਈ ਪ੍ਰਾਪਤੀ ਨਹੀਂ ਉਹਨਾਂ ਨੇ ਦੇਖੋ ਮੁੱਖ ਮੰਤਰੀ ਨੇ ਇੱਕ ਆਪਣਾ ਵਿਜ਼ਨ ਦੇਣਾ ਹੁੰਦਾ ਇੱਕ ਆਪਣੀ ਸੋਚ ਦੇਣੀ ਹੁੰਦੀ ਹੈ ਜੀ ਨੌਜਵਾਨਾਂ ਵਾਸਤੇ ਪੜ੍ਹੇ ਲਿਖਿਆਂ ਵਾਸਤੇ ਐਜੂਕੇਸ਼ਨ ਦੀ ਸੋਚ ਰੋਜ਼ਗਾਰ ਦੀ ਸੋਚ ਉਹਨਾਂ ਨੇ ਕੀ ਸੋਚ ਦਿੱਤੀ ਹੈ ਲੋਕਾਂ ਨੂੰ ਬੱਕਰੀਆਂ ਚੋਣ ਤੋਂ ਇਲਾਵਾ ਗੋੜ ਕੱਢਣ ਤੋਂ ਇਲਾਵਾ ਮੰੰਜੇ ਬਣਨ ਤੋਂ ਇਲਾਵਾ ਕੀ ਸੋਚਦੇ ਈ ਉਹਨਾਂ ਨੇ ਸੋ ਦੁਆਬੇ ਦੇ ਲੋਕ ਬੜੇ ਪੜੇ ਲਿਖੇ ਆ ਐਨ ਆਰ ਆਈ ਆ ਐਜੂਕੇਟਿਡ ਲੋਕ ਆ ਉਹ ਤਾਂ ਅਗਾਹ ਬਧੂ ਸੋਚਦੇ ਮਾਲਕ ਆ ਸੋ ਚੰਨੀ ਜੀ ਦਾ ਜੀਵਨ ਜਿਹੜਾ ਸਿਆਸੀ ਉਹ ਕਰਪਟ ਜੀਵਨ 10-10 ਕਰੋੜ ਰੁਪਈਆ ਉਹਨਾਂ ਦੇ ਭਾਂਜਿਆਂ ਕੋਲੋਂ ਕੈਸ਼ ਰਕਬਰੀ ਹੁੰਦੀ ਰਹੀ ਹੈ ਤੇ 10-10 ਕਰੋੜ ਰੁਪਈਆ ਜਿਹਦੇ ਕੋਲੋਂ ਰਿਕਵਰੀ ਹੋ ਜਵੇ 10-10 ਲੱਖ ਦੀਆਂ ਘੜੀਆਂ ਡਾਇਮੰਡ ਉਹ ਉਹਨਾਂ ਦੇ ਘਰਾਂ ਚੋਂ ਨਿਕਲੇ ਤੇ ਤੁਸੀਂ ਸਮਝ ਸਕਦੇ ਹੋਵੇ ਉਹਨਾਂ ਨੇ ਕਿਹੋ ਜਿਹੀ ਰਾਜਨੀਤੀ ਕੀਤੀ ਹੈ ਪਰ ਉਹ ਕਹਿੰਦੇ ਮੈਂ ਸੁਦਾਮਾ ਬਣ ਕੇ ਆਇਆ ਤੇ ਮੈਨੂੰ ਕਿਸੇ ਬਣ ਕੇ ਬਣਾਓ ਜਲੰਧਰ ਗੱਲਾਂ ਨਾਲ ਕੋਈ ਸੁਦਾਮਾ ਨਹੀਂ ਬਣ ਸਕਦਾ ਇਹ ਲੋਕ ਦੱਸਣਗੇ ਕਿ ਤੁਸੀਂ ਖਰੜ ਤੋਂ ਚੱਲ ਕੇ 150 ਕਿਲੋਮੀਟਰ ਜਲੰਧਰ ਚਾਏ ਹੋ ਤੁਸੀਂ ਸੁਧਾਮਾ ਬੜਨਾ ਸੀ ਪਹਿਲੇ ਆਪਣੇ ਘਰ ਜਿੱਥੋਂ ਤੁਸੀਂ ਦੋ ਸੀਟਾਂ ਤੋਂ ਬੜੀ ਬੁਰੀ ਤਰ੍ਹਾਂ ਹਾਰੇ ਬਾਈਚ ਤੁਹਾਡੀ ਜ਼ਮਤ ਜ਼ਮਾਨਤ ਜ਼ਬਤ ਹੋਈ ਜੇ ਤੁਹਾਡੇ ਚੰਗੇ ਕੰਮ ਹੁੰਦੇ ਤੁਹਾਡੀ ਪਰਫਾਰਮੈਂਸ ਚੰਗੀ ਹੁੰਦੀ ਤੁਸੀਂ ਲੋਕਾਂ ਵਿੱਚ ਵਿਚਰਦੇ ਹੁੰਦੇ ਜੇ ਚੰਨੀ ਜੀ ਲੋਕਾਂ ਦੇ ਦੁੱਖ ਸੁੱਖ ਵਿੱਚ ਜਾਂਦੇ ਹੁੰਦੇ ਤਾਂ ਉਹ ਭਧੌੜ ਤੋਂ ਤੇ ਚਮਕੌਰ ਸਾਹਿਬ ਤੋਂ ਬੁਰੀ ਤਰ੍ਹਾਂ ਨਾ ਹਾਰਦੇ ਜੀ ਇਹ ਰਿਕਾਰਡ ਵਿੱਚ ਪਹਿਲੀ ਵਾਰ ਆ ਕਿ ਸਿਟਿੰਗ ਚੀਫ ਮਿਨਿਸਟਰ ਦੋ ਵਾਰੀ ਬੁਰੀ ਤਰ੍ਹਾਂ ਦੋ ਸੀਟਾਂ ਤੋਂ ਹਾਰ ਗਿਆ ਚਲੋ ਕਦੇ ਮੇਰੇ ਗੋਤਰ ਜਲੰਧਰ ਚ ਹੈਗੇ ਨੇ ਚਲੋ ਹੁਣ ਇਦਾਂ ਵੋਟਾਂ ਲੈਣ ਲਈ ਤੁਸੀਂ ਇਹੋ ਜਿਹੀਆਂ ਗੱਲਾਂ ਕਰੋ ਤੇ ਲੋਕ ਸਭ ਕੁਝ ਸਮਝਦੇ ਆ ਪਰ ਜਲੰਧਰ ਦੇ ਲੋਕ ਇਹ ਸੋਚਣਗੇ ਕਿ ਸਾਨੂੰ ਆਪਣੇ ਨੇਤਾ ਨੂੰ ਆਪਣੇ ਲੀਡਰ ਨੂੰ ਮਿਲਣ ਲਈ ਕੀ 160 ਕਿਲੋਮੀਟਰ ਦੂਰ ਜਾਣਾ ਪਏਗਾ ਐਸੇ ਲੋਕ ਜਿਹੜੇ ਬਾਅਦ ਵਿੱਚ ਆਉਂਦੇ ਹੀ ਨਹੀਂ ਲੋਕਾਂ 'ਚ ਜਿਹੜੇ ਨਵਾਂ SIM SIM ਲੈ ਕੇ ਆਉਂਦੇ ਆ ਫੋਨ ਦਾ ਤੇ ਬੋਟਾਂ ਤੋਂ ਬਾਅਦ SIM ਕਾਰਡ ਸੈੱਟ ਦਿੰਦੇ ਆ ਉਹਨਾਂ ਲੋਕਾਂ ਵਿੱਚੋਂ ਚਰਨਜੀਤ ਸਿੰਘ ਚੰਨੀ ਜੀ ਆ ਸੋ ਇਸ ਕਰਕੇ ਉਹ ਇੱਕ ਨਟਕੀ ਦੀ ਪੋਲਿਟਿਕਸ ਕਰਦੇ ਆ ਚੰਨੀ ਜੀ ਨਟਕੀ ਦੀ ਪੋਲਿਟਿਕਸ ਕਰਦੇ ਆ ਤੇ ਨਾਲੇ ਉਹਨਾਂ ਨੇ ਤਾਂ ਪਿਛਲੀ ਕਾਂਗਰਸ ਦੀ ਬੇੜੀ ਡੋਬੋਤੀ ਸੋ ਸਭ ਨੂੰ ਪਤਾ ਸੋ ਉਹਨਾਂ ਵਿੱਚ ਕੀ ਕਾਬਲੀਅਤ ਆ ਇਹ ਸਾਰੇ ਤੁਸੀਂ ਜਾਣਦੇ ਹੋ ਉਹ ਵਰਗੇ ਪ੍ਰਤਾਪ ਬਹੁਤ ਸਵਾਲ ਚੁੱਕ ਰਹੇ ਨੇ ਵਿਰੋਧੀ ਦਾ ਮਸਲਾ ਹੈ ਪਾਰਟੀ ਦੇ ਉੱਤੇ ਚਲੋ ਅੱਜ ਮੌਕਾ ਨਹੀਂ ਮਹਾਰਾਜ ਪੰਜਾਬ ਚ ਸਭ ਨੂੰ ਅਸ਼ੀਰਵਾਦ ਦੇਣ ਤੇ ਆਮ ਆਦਮੀ ਪਾਰਟੀ ਨੂੰ ਅਸ਼ੀਰਵਾਦ ਦੇਣ ਅਸੀਂ ਜਿੱਤ ਕੇ ਪੰਜਾਬ ਦਾ ਕੇਸ ਜੋ ਦੇਸ਼ ਵਿੱਚ ਸੰਵਿਧਾਨ ਨੂੰ ਇਸ ਵੇਲੇ ਖਤਰਾ ਪਿਆ ਹੋਇਆ ਇਹਨਾਂ ਵੋਟਾਂ ਚ ਇਤਿਹਾਸ ਲਿਖਿਆ ਜਾਣਾ 24 ਦੀਆਂ ਲੋਕ ਸਭਾ ਚੋਣਾਂ ਚ ਤਸੀਲ ਰਿੰਕੂ ਕੋਣ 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 ਕਿੱਧਰ ਆ ਜੀ ਪੰਜਾਬੀ ਕਿਹੜਾ ਸੰਵਿਧਾਨ ਦੇ ਹੱਕ ਵਿੱਚ ਤੇ ਕਿਹੜਾ ਸੰਵਿਧਾਨ ਦੇ ਵਿਰੁੱਧ ਆ ਇਹ ਇਤਿਹਾਸ ਲਿਖਿਆ ਜਾਣਾ ਤਸੀਲ ਰਿੰਕੂ ਨੂੰ ਕਿਵੇਂ ਦੇਖਦੇ ਹੋ ਕਿਉਂਕਿ ਤੁਹਾਡੇ ਪਾਰਟੀ ਚ ਪਹਿਲਾਂ ਰਹੇ ਨਹੀਂ ਤੇ ਹੁਣ ਤੁਸੀਂ ਵੀ ਇਸ ਵੇਲੇ ਤੇ ਨਵੇਂ ਆਏ ਹੋ ਪਾਰਟੀ ਚ ਤਸੀਲ ਰਿੰਕੂ ਨੂੰ ਕਿੱਦਾਂ ਦੇਖਦੇ ਹੋ ਦੇਖੋ ਮੇਰਾ ਪਿਛਲੇ 25 30 ਸਾਲ ਤੋਂ ਪਬਲਿਕ ਲਾਈਫ ਆ ਸੇਵਾ ਕੀਤੀ ਆ ਜਲੰਧਰ ਜੀ ਪੜਿਆ ਜਲੰਧਰ ਜੀ ਜੰਮਿਆ ਜਲੰਧਰ ਦੀ ਸੇਵਾ ਕੀਤੀ ਜਲੰਧਰ ਦੀ ਖੇਡੇ ਆ ਤੇ ਰਿੰਕੂ ਜੀ ਨੂੰ ਜਲੰਧਰ ਦੇ ਲੋਕਾਂ ਨੇ ਸਾਲ ਪਹਿਲਾਂ ਲੋਕ ਸਭਾ ਦਾ ਮੈਂਬਰ ਬਣਾਇਆ ਸੀ ਜੀ ਉਮੀਦਾਂ ਦੇ ਨਾਲ ਕਿ ਜਲੰਧਰ ਦੇ ਉਹ ਕੰਮ ਕਰਾਉਣਗੇ ਪਰ ਜਲੰਧਰ ਦੇ ਕੰਮ ਕਰਾਏ ਬਗੈਰ ਹੀ ਉਹ ਚਲੇ ਗਏ ਲੋਕ ਕਿਸੇ ਨੂੰ ਐਮਐਲਏ ਬਣਾ ਸਕਦੇ ਆ ਐਮਪੀ ਬਣਾ ਸਕਦੇ ਹੋਰ ਵਿਚਾਰੇ ਲੋਕ ਕੀ ਕਰ ਲੈ ਤੇ ਜੇ ਕੋਈ ਪੱਲਾ ਛੜਾ ਕੇ ਦੌੜ ਜਵੇ ਆਪਣੀ ਡਿਊਟੀ ਨਾ ਲੋਕਾਂ ਪ੍ਰਤੀ ਕਰੇ ਤਾਂ ਫਿਰ ਲੋਕਾਂ ਦਾ ਕਸੂਰ ਨਹੀਂ ਤੇ ਇਹ ਤਾਂ ਜਵਾਬ ਹੋਣਾ ਸੁਸ਼ੀਲ ਕੁਮਾਰ ਰਿੰਕੂ ਜੀ ਨੂੰ ਦੇਣੇ ਪੈ। ਠੀਕ ਹੈ। ਥੈਂਕ ਯੂ। ਥੈਂਕ ਯੂ ਬੇਰੀ।